ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਆਏ ਆ ਖੀਵਾ ਕਲਾਂ, ਭੀਖੀ ਤੋਂ ਤਿੰਨ ਕਿਲੋਮੀਟਰ, ਬਾਈ ਅਮਨ ਹੋਰਾਂ ਕੋਲੇ। ਇਹਨਾਂ ਕੋਲੇ ਬਾਈਆਂ ਕੋਲੇ ਟਰਾਲੀਆਂ ਵੀ ਖੜੀਆਂ, ਟਰਾਲੇ ਵੀ ਮਿਲਦੇ ਆ ਨਾ ਬਾਈ?
ਹਾਂਜੀ।
ਇਹ ਨਵਾਂ ਟਰਾਲਾ ਹੈ ਤੇ ਬਾਈ ਇਹਦੇ ਟਾਇਰਾਂ ਦਾ ਆਪਾਂ ਗੱਲ ਕਰੀਏ ਵੀ ਟਾਇਰ ਇਹਦੇ ਬੇਦਾਗ ਨੇ?
ਬੇਦਾਗ ਟਾਇਰ ਨੇ ਬਈ ਇਹਦੇ।
ਠੀਕ ਹੈ।
ਬੱਤੀ ਹਜ਼ਾਰ ਰੁਪਏ ਦੇ ਟਾਇਰ ਨੇ, ਜੇ ਕਿਸੇ ਵੀਰ ਨੇ ਲਿਜਾਣੇ ਹੋਣਗੇ ਲੈ ਜੂ, ਨਹੀਂ ਆਪਾਂ ਬੱਤੀ ਹਜ਼ਾਰ ਰੁਪਏ ਦੇ ਕੱਟ ਲਾਂਗੇ ਇਹਨਾਂ ਨੂੰ।
ਠੀਕ ਹੈ। ਠੀਕ ਹੈ। ਬਾਈ ਕਹਿੰਦਾ ਵੀ ਜੇ ਟਾਇਰ ਕਿਸੇ ਨੇ ਨਹੀਂ ਵਿੱਚ ਲਿਆਣੇ, ਆਪਾਂ ਕੱਟ ਵੀ ਲਵਾਂਗੇ ਨਾ।
ਹਾਂਜੀ ਹਾਂ।
ਤੇ ਬਾਈ ਹੱਬੇ ਦੀ ਕਿੰਨੇ ਨਟੀ ਹੈ?
ਇਹਦੇ ਦਸ ਨਟੀ ਹੱਬਾ ਜੀ, ਚਾਰ ਇੰਚੀ ਹਿੱਸੇ ਤੇ।
ਦਸ ਨਟੀ ਹੱਬਾ, ਚਾਰ ਇੰਚੀ ਹਿੱਸਾ ਹੈ। ਤੇ ਜੇ ਆਪਾਂ ਸਾਈਡਾਂ ਵਾਲੀ ਚਾਦਰ ਦੀ ਗੱਲ ਕਰੀਏ, ਕਿੰਨੇ ਗੇਜ ਆ?
ਇਹ ਬਾਰਾਂ ਗੇਜ ਹੈ ਜੀ।
ਬਾਰਾਂ। ਫਰਸ਼?
ਫਰਸ਼ ਇਹਦੇ ਪੰਜ ਐਮ ਐਮ ਦਾ ਜੀ।
ਪੰਜ ਐਮ ਐਮ ਦਾ। ਤੇ ਬਾਈ ਰੇਟ ਆਪਾਂ ਕੀ ਕਰ ਦਈਏ ਇਹਦਾ ਫਿਰ?
ਰੇਟ ਇਹਦਾ ਦੋ ਲੱਖ ਹੈ ਜੀ।
ਦੋ ਲੱਖ ਪੂਰਾ?
ਹਾਂਜੀ ਹਾਂ।
ਮੌਕੇ ਤੇ ਕੋਈ ਡਿਸਕਾਊਂਟ ਹੋ ਜਾਊਗਾ?
ਹਾਂ ਕਰਾਂਗੇ ਜੀ ਉਹ ਡਿਸਕਾਊਂਟ ਜ਼ਰੂਰ।
ਠੀਕ ਆ। ਮੰਨ ਲਓ ਕੋਈ ਐ ਨਹੀਂ ਹੈਗਾ ਵੀ ਕੋਈ ਟੁੱਟ ਭੱਜ ਵਾਲਾ ਕੰਮ ਨਹੀਂ ਹੈਗਾ, ਤਾਂ ਵਧੀਆ ਹੈਵੀ ਚ ਬਣਿਆ ਹੋਇਆ, ਸ਼ੌਂਕੀਆ ਬਣਿਆ ਹੋਇਆ, ਭਵਾਨੀਗੜ੍ਹ ਦਾ ਬਣਿਆ ਹੋਇਆ।
ਨਾ ਜੀ ਨਾ। ਹਾਂ ਵਧੀਆ ਭਵਾਨੀਗੜ੍ਹ ਇਹਨਾਂ ਬਣਿਆ ਹੋਇਆ ਜੀ ਗੋਲਡ ਲੈਂਡ ਦਾ।
ਤੇ ਜੇ ਕਿਸੇ ਮੇਰੇ ਵੀਰ ਨੇ ਲੈਣਾ ਤਾਂ ਉਹ ਖੀਵੇ ਆ ਜਿਓ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲ ਕਰ ਲਿਓ।